ਐਮਐਲਏ ਸਾਹਿਬ, ਲੋਕ ਰੱਖਦੇ ਨੇ ਤੁਹਾਡੇ ਕੋਲੋਂ ਆਸ, ਰੋੜਾਂ ਗਲੀਆਂ ਦਾ ਨਹੀਂ ਹੋ ਰਿਹਾ ਹੈ ਕੋਈ ਵੀ ਵਿਕਾਸ, ਟੁੱਟਦਾ ਦਿਖ ਰਿਹਾ ਹੈ ਲੋਕਾਂ ਦਾ ਵਿਸ਼ਵਾਸ। ਕੁੱਲ ਮਿਲਾ ਕੇ ਸ਼ਹਿਰ ਦੀ ਗੱਲ ਕਰੀਏ ਤਾਂ ਗਲੀਆਂ ਸੜਕਾਂ ਦਾ ਵੱਜਿਆ ਪਿਆ ਹੈ ਸੱਤਿਆਨਾਸ਼। ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ HoshiarPur news. ਤਾਂ ਇਸ ਵਕਤ ਅਸੀਂ ਮੌਜੂਦ ਹਾਂ ਹੁਸ਼ਿਆਰਪੁਰ ਜਲੰਧਰ ਮਾਰਗ ਪਿੱਪਲਾਂ ਵਾਲੀ ਨਜ਼ਦੀਕ, ਜਿੱਥੇ ਦਾ ਤੁਹਾਨੂੰ ਤਸਵੀਰਾਂ ਪਹਿਲਾਂ ਤਾਂ ਦਿਖਾ ਦਈਏ ਕਿਸ ਤਰ੍ਹਾਂ ਦੇ ਨਾਲ ਰੋਡ ਜਿਹੜਾ ਕਿ ਟੁੱਟੇ ਟੁੱਟੇ ਖੱਡੇ ਇੱਥੇ ਪਏ ਹੋਏ ਨੇ, ਡੂੰਘੇ ਖੱਡੇ ਪਏ ਹੋਏ ਨੇ। ਤਾਂ ਹਾਲਾਂਕਿ ਅੱਜ ਸਿਰਫ 15-20 ਮਿੰਟ ਹੀ ਕਹਿ ਸਕਦੇ ਹਾਂ ਅਸੀਂ ਬਾਰਿਸ਼ ਹੋਈ ਹੈ, ਤਾਂ ਉਸ ਤੋਂ ਬਾਅਦ ਹੀ ਤੁਸੀਂ ਦੇਖ ਸਕਦੇ ਹੋ, ਸਹਿਜੇ ਹੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ 15-20 ਮਿੰਟ ਦੀ ਬਾਰਿਸ਼ ਦੇ ਨਾਲ ਜੇ ਆ ਰੋਡ ਦਾ ਆਹ ਹਾਲ ਹੈ, ਕਿਤੇ 2-3 ਦਿਨ ਮੀਂਹ ਆ ਜਿਹੜਾ ਕਿ ਜ਼ਿਆਦਾ ਪੈ ਜਾਵੇ ਜਾਂ ਵੱਡੀ ਮਾਤਰਾ ਦੇ ਵਿੱਚ ਮੀਂਹ ਪੈ ਜਾਵੇ ਤਾਂ ਕੀ ਇਸ ਰੋਡ ਦਾ ਜਿਹੜਾ ਕਿ ਹਾਲ ਹੋਵੇਗਾ। ਤਾਂ ਲੋਕ ਵੀ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜਿਹੜੇ ਕਿ ਗੁਜ਼ਰ ਕੇ ਇੱਥੋਂ ਜਾ ਰਹੇ ਨੇ, ਖੱਡੇ ਰੋਡਾਂ ਦੇ ਉੱਤੇ ਪਏ ਹੋਏ ਨੇ। ਆਉਣ ਜਾਣ ਵਾਲੇ ਲੋਕਾਂ ਨੂੰ ਇੱਥੋਂ ਲਾਂਘੇ 'ਚ ਸਮੱਸਿਆ ਆ ਰਹੀ ਹੈ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਲੋਕ ਨੇ ਜਿਹੜੇ ਕਿ ਜਲੰਧਰ ਵੀ ਭਾਵੇਂ ਉਹ ਕੰਮ ਦੇ ਪਰਪਸ ਲਈ ਕਹਿ ਲਈਏ ਜਾਂ ਵੈਸੇ ਜਾਂਦੇ ਨੇ, ਤਾਂ ਉਹਨਾਂ ਨੂੰ ਵੱਡੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਉੱਥੇ ਹੀ ਜੇਕਰ ਅਸੀਂ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਗੱਲ ਕਰੀਏ ਤਾਂ ਜ਼ਰੂਰ ਉਹ ਵੀ ਇਹਨਾਂ ਰੋਡਾਂ ਦੇ ਉੱਤੋਂ ਗੁਜ਼ਰਦੇ ਹੋਣਗੇ, ਪਰ ਕਿਸੇ ਵੱਲੋਂ ਵੀ ਜਿਹੜਾ ਕਿ ਇੱਕ ਅਟੈਂਟਿਵਲੀ ਜਾਂ ਇੱਕ ਸਾਵਧਾਨੀ ਦੇ ਨਾਲ ਇਸ ਮੁੱਦੇ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ ਪਿਆ ਹੈ। ਤਾਂ ਦੁਕਾਨਦਾਰ ਨੇ, ਜਿਨ੍ਹਾਂ ਦੀਆਂ ਦੁਕਾਨਾਂ ਨੇ, ਉਹਨਾਂ ਦੀ ਵੀ ਇਹ ਸ਼ਿਕਾਇਤ ਹੈ ਕਿ ਕੋਈ ਗਾਹਕ ਹੀ ਨਹੀਂ ਉਹਨਾਂ ਦੇ ਆਂਦਾ, ਕਿਉਂਕਿ ਰੋਡ ਦੀ ਹਾਲਤ ਤੁਸੀਂ ਪਹਿਲਾਂ ਹੀ ਦੇਖ ਸਕਦੇ ਹੋ, ਮੋਰੇ ਜਾਮ ਜਿਹੜਾ ਕਿ ਲੱਗਿਆ ਪਿਆ ਹੈ। ਤਾਂ ਹੁਣ ਲੋਕ ਵੀ ਨੇ ਜਿਹੜੇ ਦੁਕਾਨਦਾਰ ਨੇ ਇੱਥੋਂ ਦੇ, ਉਹ ਵੀ ਲਾਹਨਤਾਂ ਹੀ ਇੱਕ ਤਰ੍ਹਾਂ ਨਾਲ ਪਾ ਰਹੇ ਨੇ। ਗੁਜ਼ਰਨ ਵਾਲੇ ਲੋਕ ਇੱਥੋਂ ਲਾਹਨਤਾਂ ਪਾ ਕੇ ਨਿਕਲ ਰਹੇ ਨੇ ਕਿ ਕਦੋਂ ਇਹ ਰੋਡਾਂ ਦੀ ਸਮੱਸਿਆ ਤੋਂ ਜਿਹੜਾ ਕਿ ਹੁਸ਼ਿਆਰਪੁਰ ਸ਼ਹਿਰ ਨੂੰ ਰਾਹਤ ਮਿਲੇਗੀ, ਕਿਉਂਕਿ ਬਹੁਤ ਵਾਰੀ ਅਸੀਂ ਵੀ ਮੁੱਦਾ ਇਹ ਚੱਕ ਚੁੱਕੇ ਹਾਂ, ਰੋਡਾਂ ਦਾ ਜਿਹੜਾ ਕਿ ਸਿੰਪਲ ਕਹਿ ਲਈਏ ਲੀਪਾ ਪੋਤੀ ਕਰ ਦਿੱਤੀ ਜਾਂਦੀ ਹੈ, ਪਰੰਤੂ ਪੱਕਾ ਹੱਲ ਇਸ ਦਾ ਕੋਈ ਨਹੀਂ ਕੀਤਾ ਜਾਂਦਾ। ਲੋਕ ਨੇ ਜਿਹੜੇ ਕਿ ਇੱਥੋਂ ਹਾਦਸਾਗ੍ਰਸਤ ਵੀ ਹੋ ਸਕਦੇ ਨੇ, ਹੋ ਕੀ ਸਕਦੇ ਨੇ, ਹੁੰਦੇ ਹੀ ਹੋਣਗੇ, ਪਰ ਪ੍ਰਸ਼ਾਸਨ ਹੈ ਜਿਹੜਾ ਕਿ ਸ਼ਾਇਦ, ਮਾਫੀ ਚਾਹੁੰਦਾ ਅਜਿਹੇ ਸ਼ਬਦਾਂ ਲਈ, ਪ੍ਰਸ਼ਾਸਨ ਦੋ ਚਾਰਾਂ ਦੇ ਮਰਨ ਦੀ ਹੋਈ ਉਡੀਕ ਕਰ ਰਿਹਾ ਹੈ, ਉਸ ਤੋਂ ਬਾਅਦ ਹੀ ਜਿਹੜਾ ਕਿ ਇਸ ਦਾ ਪੱਕਾ ਇਲਾਜ ਕੀਤਾ ਜਾਵੇਗਾ, ਕਿਉਂਕਿ ਸੱਟਾਂ ਚੋਟਾਂ ਤਾਂ ਲੋਕਾਂ ਦੇ ਰੋਜ਼ ਹੀ ਇੱਥੋਂ ਡਿੱਗ ਕੇ ਕਹਿ ਲਈਏ ਲੱਗਦੀਆਂ ਨੇ, ਮਾਈਨਰ ਸੱਟਾਂ ਕਹਿ ਲਈਏ, ਕਿਉਂਕਿ ਖੱਡੇ ਦਾ ਤੁਸੀਂ ਦੇਖ ਹੀ ਸਕਦੇ ਹੋ। ਤਾਂ ਦੁਕਾਨਦਾਰ ਵੀ ਹੁਣ ਇੱਥੇ ਦੇ ਮੌਜੂਦ ਨੇ, ਤਾਂ ਤੁਸੀਂ ਦੇਖ ਸਕਦੇ ਹੋ ਬੱਸ ਡਰਾਈਵਰ ਵੀ ਨੇ ਜਿਹੜੇ ਕਿਸ ਤਰ੍ਹਾਂ ਦੇ ਨਾਲ ਲਾਹਨਤਾਂ ਪਾ ਕੇ ਜਾ ਰਹੇ ਨੇ, ਕਿਉਂਕਿ ਉਹਨਾਂ ਦਾ ਤਾਂ ਰੋਜ਼ ਦਾ ਹੀ ਕੰਮ ਹੈ, ਇੱਥੋਂ ਰੋਜ਼ ਹੀ ਨਿਕਲਦੇ ਨੇ, ਪਰੰਤੂ ਰੋਡ ਦੀ ਜਿਹੜੀ ਕਿ ਇਸ ਨੂੰ ਸਵਾਰਨ ਦੀ ਗੱਲ ਕੀਤੀ ਜਾਵੇ ਤਾਂ ਵਿਕਾਸ ਤੁਹਾਨੂੰ ਓਵਰਆਲ ਜ਼ੀਰੋ ਹੀ ਇਸ ਰੋਡ ਦਾ ਦਿਖੇਗਾ, ਕਿਉਂਕਿ ਕਹਿ ਲਈਏ ਅਸੀਂ ਲੀਪਾ ਪੋਤੀ ਕੀਤੀ ਜਾਂਦੀ ਹੈ, ਕਿਉਂਕਿ ਉਹ 2-3 ਦਿਨ ਟਿਕਦੀ ਹੈ, 10-15 ਮਿੰਟ ਲਈ ਬਾਰਿਸ਼ ਆਈ ਹੈ ਅੱਜ, ਤਾਂ ਤੁਸੀਂ ਹਾਲਾਤ ਰੋਡ ਦੇ ਦੇਖ ਸਕਦੇ ਹੋ, ਜਾਮ ਵੀ ਉਹ ਪਰੇ ਤੱਕ ਲੱਗਿਆ ਹੋਇਆ ਹੈ, ਕਿਉਂਕਿ ਲੋਕਾਂ ਨੂੰ ਗੁਜ਼ਰਨ ਦੇ ਵਿੱਚ ਸਮੱਸਿਆ ਆ ਰਹੀ ਹੈ। ਦੁਕਾਨਦਾਰ ਇੱਥੋਂ ਦੇ ਮੌਜੂਦ ਨੇ, ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਹਾਂਜੀ ਭਾਈ ਸਾਹਿਬ, ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮਿਸ਼ੂ ਮਾਰਾ ਜੀ।
ਕੀ ਇੰਨੀ ਦੇਰ ਦੀ ਰੋਡ ਦੀ ਸਮੱਸਿਆ ਆ ਰਹੀ ਪਈ ਹੈ, ਪਰ ਪ੍ਰਸ਼ਾਸਨ ਦਾ ਕੋਈ ਵੀ ਧਿਆਨ ਨਹੀਂ ਇਸ ਵੱਲ ਆ ਰਿਹਾ। ਕਿਤੇ ਆਂਦੇ ਵੀ ਹੋਣਗੇ ਤਾਂ ਸਿਰਫ ਇੱਕ ਫਾਰਮੈਲਿਟੀ ਕਹਿ ਲਈਏ, ਲੀਪਾ ਪੋਤੀ ਕਰਕੇ ਚੱਲ ਜਾਂਦੇ ਨੇ, ਉਹ ਤਾਂ 3-4 ਦਿਨ ਬਾਅਦ ਫੇਰ ਖਰਾਬ ਹੋ ਜਾਂਦੀ ਹੈ ਜੀ।
ਦੇਖੋ ਜੀ, ਇਹ ਇੱਥੇ ਬੈਠੇ ਮੈਂ ਡੇਲੀ ਦੇਖਦਾ ਵਾ, ਇੱਦਾਂ ਪ੍ਰਸ਼ਾਸਨ ਵੱਲੋਂ ਲੋਕੀ ਆਉਂਦੇ ਆ। ਮੈਂ ਕਿਹਾ ਤਕਰੀਬਨ ਵੱਧ ਤੋਂ ਵੱਧ 15 ਕੁ ਦਿਨ ਹੋਏ ਹੋਣੇ ਆ, ਉਦੋਂ ਮਿੱਟੀ ਇੱਥੇ ਪਾ ਕੇ ਗਏ ਆ, ਨਾ ਵਿੱਚ ਕੋਈ ਬਜਰੀ ਨਾ ਕੁਛ ਹੋਰ। ਮਿੱਟੀ ਪੈਂਦੀ ਆ, ਮੀਂਹ ਆਉਂਦਾ, ਪਾਣੀ ਆਉਂਦਾ, ਨਾਲ ਹੀ ਬਹਿ ਜਾਂਦੀ ਆ। ਤੇ ਇੱਥੇ ਇੰਨੇ ਐਕਸੀਡੈਂਟ ਹੁੰਦੇ ਆ। ਉਹ ਅੱਗੇ ਜਾ ਕੇ ਤੁਸੀਂ ਦੇਖੋਗੇ ਤਾਂ ਉੱਥੇ ਟੋਇਆ ਬਹੁਤ ਜ਼ਬਰਦਸਤ ਪਿਆ ਹੋਇਆ। ਤੇ ਇੱਥੋਂ ਸਾਡੇ ਮੋਹਰੇ ਹੀ 2 ਵਜੇ ਦੇ ਕਰੀਬ ਦੀ ਗੱਲ ਆ, ਬੰਦਾ ਸੋਨਾਲੀਕਾ ਜਾ ਰਿਹਾ, ਇੱਥੇ ਜਾ ਕੇ ਬਿਲਕੁਲ ਮਤਲਬ ਗੰਦੇ ਤਰੀਕੇ ਨਾਲ ਡਿੱਗਿਆ, ਉਹਦਾ ਸਿਰ ਸੁਰ ਫਟ ਗਿਆ ਉਸ ਬੰਦੇ ਦਾ।
ਭਾਈ ਸਾਹਿਬ, ਅੱਜ ਸਿਰਫ 15-20 ਮਿੰਟ ਲਈ ਮੀਂਹ ਪਿਆ ਹੈ ਤਾਂ ਆਹ ਰੋਡ ਦਾ ਹਾਲ ਹੈ, ਤਾਂ ਜੇਕਰ ਕਿਤੇ ਬਾਰਿਸ਼ ਜ਼ਿਆਦਾ ਪੈ ਜਾਂਦੀ ਹੈ ਤਾਂ ਫੇਰ ਕੀ ਹਾਲ ਇੱਥੇ ਰੋਡ ਦਾ ਬਣ ਜਾਏਗਾ?
15 ਭਾਈ 15-20 ਮਿੰਟ ਤਾਂ ਬਹੁਤ ਜ਼ਿਆਦਾ ਵਾ, ਇਹਦਾ ਵੱਧ ਤੋਂ ਵੱਧ 5 ਮਿੰਟ ਹੀ ਮੀਂਹ ਪਿਆ ਨਾ ਮਸੀ, 5 ਮਿੰਟ ਦੇ ਵਿੱਚ ਇਹ ਹਾਲਾਤ ਹੋ ਗਏ ਇੱਥੇ ਦੇ। ਨਾ ਪ੍ਰਸ਼ਾਸਨ ਵੱਲੋਂ ਧਿਆਨ ਦੇ ਰਹੀ ਆ, ਨਾ ਕੁਝ ਹੋਰ।
ਤੁਸੀਂ ਸਮੱਸਿਆ ਲੈ ਕੇ ਜਾਂਦੇ ਹੋ, ਤੁਹਾਨੂੰ ਕੀ ਜਿਹੜਾ ਕਿ ਕਹਿ ਲਈਏ ਅਸੀਂ ਹੱਲ ਤਾਂ ਨਹੀਂ ਹੁੰਦਾ, ਕੀ ਜਿਹੜਾ ਕਿ ਅੱਗੇ ਕਿਸ ਤਰ੍ਹਾਂ ਨਾਲ ਗੱਲ ਕਰਕੇ ਵਧਾਇਆ ਜਾਂਦਾ ਹੈ?
ਦੇਖੋ ਜੀ, ਫਿਲਹਾਲ ਮੈਂ ਇੱਧਰ ਇੱਦਾਂ ਆਪਾਂ ਸਮੱਸਿਆ ਖੈਰ ਲੈ ਕੇ ਜਾਈਦੀ ਆ, ਬਟ ਉਹ ਕੋਈ ਚੰਗੇ ਤਰੀਕੇ ਨਾਲ ਗੱਲਬਾਤ ਨਹੀਂ ਹੋ ਰਹੀ ਕੋਈ ਵੀ ਉਹਨਾਂ ਦੇ ਨਾਲ। ਤੇ ਉਹ ਕੁਛ ਨਾ ਕੋਈ ਆ ਕੇ ਇੱਥੇ ਦੇਖ ਰਿਹਾ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਜੋ ਹਾਲਾਤ ਸੜਕ ਦੇ ਬਣਦੇ ਪਏ ਆ, ਬਹੁਤ ਜ਼ਿਆਦਾ ਮਤਲਬ ਖਤਰਨਾਕ ਹੀ ਬਣ ਰਹੇ ਆ।
ਹਾਂਜੀ ਅੰਕਲ ਜੀ, ਕਿਆ ਨਾਮ ਹੈ ਜੀ ਤੁਹਾਡਾ?
ਮਾਸਟਰ ਮਹਿੰਦਰ ਸਿੰਘ ਹੀਰ।
ਕੀ ਜਿਹੜੀ ਕਿ ਸਮੱਸਿਆ ਇੰਨੀ ਦੇਰ ਦੀ ਇੱਥੋਂ ਆ ਰਹੀ ਪਈ ਹੈ, ਕਿਉਂ ਨਹੀਂ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਧਿਆਨ ਇੱਧਰ ਜਾ ਰਿਹਾ ਪਿਆ?
ਮੈਂ HoshiarPur news ਦਾ ਧੰਨਵਾਦੀ ਹਾਂ, ਇਸ ਚੈਨਲ ਦਾ, ਕਿ ਮੈਂ ਦੇਖਦਾ ਹਰ ਰੋਜ਼ ਜਿੱਥੇ ਵੀ ਕੋਈ ਸਮੱਸਿਆ ਸਮਾਜ ਦੇ ਵਿੱਚ ਆਉਂਦੀ ਆ ਤੇ HoshiarPur news channel ਇਹਨੂੰ ਉਠਾਉਂਦਾ, ਪ੍ਰਸ਼ਾਸਨ ਕੋਲ, ਸਰਕਾਰ ਕੋਲ, ਲੋਕਾਂ ਨੂੰ ਵੇਕੈਂਟ ਕਰਦਾ। ਤੇ ਮੇਰਾ ਖਿਆਲ ਆ ਫਿਰ ਉਹ ਤੋਂ ਬਾਅਦ ਪ੍ਰਸ਼ਾਸਨ ਨੂੰ ਧਿਆਨ ਵੀ ਦੇਣਾ ਪੈਂਦਾ ਇਸ 'ਤੇ। ਜਿੱਥੇ ਅੱਜ ਅਸੀਂ ਪਿੱਪਲਾਂ ਵਾਲੇ ਖੜ੍ਹੇ ਹਾਂ, ਮੈਂ master Mahinder Singh Heer, convener Bahujan Action Front for Social Justice ਕੰਮ ਕਰ ਰਿਹਾ ਔਰ ਦੇਖ ਦੇਖ ਕੇ ਔਰ ਹੈਰਾਨ ਹੋਈਦਾ ਵੀ ਸਰਕਾਰ ਦੇ ਵਾਅਦੇ ਕੀ ਆ, ਲਾਰੇ ਕੀ ਆ। ਅੱਜ ਆ ਜਿਹੜੀ ਪਿੱਪਲਾਂ ਵਾਲੇ ਅੱਡੇ ਦੇ ਕੋਲ ਹੀ ਜਿੱਥੇ ਨੋਵਾ ਹਸਪਤਾਲ ਆ, ਉਹ ਦੇਖਿਆ ਜਾ ਤਾਂ ਜਿਹੜੀ ਸੜਕ ਦੀ ਪੋਜੀਸ਼ਨ ਆ, ਇੱਥੇ ਲਗਭਗ ਹਰ ਰੋਜ਼ ਹਫਤੇ 'ਚ ਇੱਕ ਅੱਧੀ ਵਾਰੀ ਤਾਂ ਛੋਟਾ ਵੱਡਾ ਐਕਸੀਡੈਂਟ ਹੁੰਦਾ ਔਰ ਨੋਵਾ ਹਸਪਤਾਲ ਵੀ ਲਾਗੇ ਜਿੱਥੇ ਲੈ ਕੇ ਜਾਂਦੇ ਲੋਕ ਚੱਕ ਕੇ। ਤੋਂ ਮੈਂ ਦੇਖਦਾ ਕਿ ਸਰਕਾਰ ਦੀ MP MLA ਜਿਹੜੇ ਆ ਸੰਬੰਧਿਤ, ਉਹਦਾ ਫਰਜ਼ ਬਣਦਾ, ਉਹ ਵੀ ਰੋਜ਼ ਲੰਘਦੇ ਹੋਣਗੇ ਇੱਥੋਂ ਦੀ, ਉਹਦਾ ਫਰਜ਼ ਇਹ ਬਣਦਾ ਸੀ ਕਿ ਜਿੱਥੇ ਸਮੱਸਿਆ ਆ ਰਹੀ ਆ ਉਹਨੂੰ ਪਹਿਲ ਦੇ ਆਧਾਰ 'ਤੇ ਹੱਲ ਕਰੀਏ। ਇਸ ਕਰਕੇ ਜਿਹੜਾ ਸਰਕਾਰ ਦਾ ਧਿਆਨ ਆ ਪਤਾ ਨਹੀਂ ਕਿਹੜੇ ਵਾਲੇ ਪਾਸੇ ਆ। ਰਾਜਨੀਤੀ ਵੀ ਕਰਨੀ ਚਾਹੀਦੀ ਆ, ਪਰ ਜਿਹੜੇ ਸਮਾਜ ਦੀਆਂ ਸਮੱਸਿਆਵਾਂ ਉਹ ਜ਼ਿੰਮੇਵਾਰੀ ਬਣਦੀ ਹੋਣੀ। ਉਹਨਾਂ ਨੇ ਵੋਟਾਂ ਲਈਆਂ ਸੁਧਾਰ ਲਈ, ਵਿਕਾਸ ਕਰਨ ਦੀ, ਪਰ ਆਹ ਜਿਹੜਾ ਵਿਕਾਸ ਹੈ ਸਾਹਮਣੇ ਦਿਸਦਾ ਵੀ ਇਹ ਵਿਕਾਸ ਕਿਹੋ ਜਿਹਾ ਵਿਕਾਸ ਆ ਜਿੱਥੇ ਘੰਟਾ ਘੰਟਾ ਜਾਮ ਲੱਗੇ ਆ ਔਰ ਲੋਕਾਂ ਦੇ ਲੰਘਦੇ ਲੰਘਦੇ ਸੱਟਾਂ ਲੱਗਦੀਆਂ। ਤੇ ਇਸ ਕਰਕੇ ਮੇਰੀ ਪੁਰਜੋਰ ਦੀ ਅਪੀਲ ਆ ਪ੍ਰਸ਼ਾਸਨ ਨੂੰ ਵੀ ਤੇ ਸਰਕਾਰ ਨੂੰ ਵੀ ਕਿ ਜੇ ਮਸਲੇ ਲੋਕਾਂ ਦੇ ਹੱਲ ਨਹੀਂ ਕਰਨੇ, ਵਾਅਦੇ ਵੀ ਨਹੀਂ ਕਰਨੇ ਚਾਹੀਦੇ, ਨਾ ਲਾਰੇ ਲਾਉਣੇ ਚਾਹੀਦੇ ਆ। ਜੇ ਕਰਨਾ ਵਾਅਦਾ ਤਾਂ ਫਿਰ ਉਹਨੂੰ ਪੂਰਾ ਵੀ ਕਰੋ। ਇਸ ਕਰਕੇ ਮਹੱਲਾ ਜਿਹੜਾ ਆ, ਮਹੱਲਾ ਨਹੀਂ, ਕਾਰਪੋਰੇਸ਼ਨ ਦਾ ਇੱਕ ਇੱਥੇ ਹੈਗਾ ਏਰੀਆ ਇਹ। ਜੇ ਕਾਰਪੋਰੇਸ਼ਨ ਦਾ ਇਹ ਹਾਲ ਆ ਤਾਂ ਫਿਰ ਬਾੜੇ ਦਾ ਪਿੰਡਾਂ ਦਾ ਕੀ ਹਾਲ ਹੋਏਗਾ? ਔਰ ਪਿੰਡਾਂ ਵਿੱਚ ਵੀ ਦੇਖਣ ਨੂੰ ਆਹੀ ਹਾਲ ਮਿਲਦਾ। ਤੇ ਅਸੀਂ ਜਿਹੜੇ ਦੇਖ ਰਹੇ ਹਾਂ ਬਿਆਨ ਸਰਕਾਰਾਂ ਦੇ, ਪ੍ਰਸ਼ਾਸਨ ਦੇ, ਉਹ ਮੈਨੂੰ ਲੱਗਦਾ ਵੀ ਸਾਨੂੰ ਕਿਤੇ ਨਾ ਕਿਤੇ ਉਹ ਕੀ ਕਹਿੰਦੇ ਆ, ਲਾਰੇ ਲੱਪੇ ਜਿਹੇ ਲਾ ਕੇ ਹੈ ਨਾ ਚੁੱਪ ਕਰਾਉਂਦੇ ਆ ਵੀ ਅਸੀਂ ਬਹੁਤ ਕੰਮ ਕਰ ਰਹੇ ਹਾਂ। ਆਹ ਹੁਣ ਸਾਥੀ ਖੜ੍ਹੇ ਆ ਚੈਨਲ ਵਾਲੇ, ਇਹਨਾਂ ਦੇ ਛਿੱਟੇ ਪੈਣ ਨੂੰ ਕਰਦੇ ਆ ਕੱਪੜਿਆਂ 'ਤੇ, ਬਚ ਰਹੇ ਹਾਂ ਆਪਾਂ। ਉਹ ਮੈਂ
ਲਾਗੇ ਲਾਗੇ ਸਰ ਇੱਕ ਸਰਕਾਰੀ ਸਕੂਲ ਵੀ ਆ, ਬੱਚੇ ਵੀ ਇੱਥੋਂ ਗੁਜ਼ਰਦੇ ਹੋਣਗੇ ਤਾਂ ਕਿੰਨੀ ਰਿਸਕ ਰਹਿੰਦੀ ਹੈ, ਪਰ ਪ੍ਰਸ਼ਾਸਨ ਨੂੰ ਕੁਝ ਨਹੀਂ ਦਿਖ ਰਿਹਾ ਪਿਆ।
ਹਾਂ, ਇੱਥੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਆ, ਬੱਚੇ ਲਗਭਗ 1000-1200 ਦੇ ਵਿਚਕਾਰ ਬੱਚੇ ਪੜ੍ਹਦੇ ਆ, 200-250-300 ਬੱਚਾ ਪ੍ਰਾਇਮਰੀ ਦਾ ਪੜ੍ਹਦਾ। ਦੇਖੋ ਜੇ ਉਸ ਵੇਲੇ ਇੱਦਾਂ ਦੀ ਹਾਲਾਤ ਹੋਵੇ ਤਾਂ ਬੱਚੇ ਕਿੱਦਾਂ ਲੰਘਣਗੇ? ਉਹ ਐਕਸੀਡੈਂਟ ਤਾਂ ਮੱਲੋ ਮੱਲੀ ਹੋਣਗੇ, ਉਹਨੂੰ ਰੋਕ ਨਹੀਂ ਕੋਈ ਸਕਦਾ। ਕਿੰਨਾ ਕੁ ਆਪਾਂ ਬਚਾ ਲਾਂਗੇ ਬੱਚਿਆਂ ਨੂੰ ਵੀ। ਇਸ ਕਰਕੇ ਮੈਂ ਪੁਰਜੋਰ ਸਰਕਾਰ ਨੂੰ ਅਪੀਲ ਕਰਦਾ ਵੀ ਬਿਆਨਬਾਜ਼ੀ ਤੋਂ ਉੱਪਰ ਉੱਠ ਕੇ ਜੋ ਅਸਲੀਅਤ ਆ ਉਹਦੇ ਮੁਤਾਬਕ ਕੰਮ ਕਰੋ, ਲੋਕਾਂ ਦੇ ਭਲਾ ਕਰੋ, ਸਮਾਜ ਦੇ ਵਿੱਚ ਵਿਚਰੋ ਔਰ ਦੇਖੋ ਕੀ ਬਣਦਾ, ਲੋਕ ਕਿੰਨੇ ਦੁਖੀ ਆ। ਇਸ ਕਰਕੇ ਮੇਰੀ ਜ਼ੋਰਦਾਰ ਅਪੀਲ ਆ ਪ੍ਰਸ਼ਾਸਨ ਨੂੰ ਵੀ ਇਹ ਜਿਹੜਾ ਪਿੱਪਲ ਵਾਲਾ ਮਹੱਲਾ ਜਿੱਥੇ ਆ ਸੜਕ ਦਾ ਹਾਲ ਆ, ਇਹਨੂੰ ਤੁਰੰਤ ਇਹਦੀ ਰਿਪੇਅਰ ਕਰੇ ਔਰ ਸੜਕ ਬਣਾਵੇ। Thank you.
ਹਾਂਜੀ ਭਾਈ ਸਾਹਿਬ, ਕਿਆ ਨਾਮ ਹੈ ਜੀ ਤੁਹਾਡਾ?
ਸਲੀਮ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਪਿੱਪਲਾਂ ਵਾਲੇ ਦਾ ਹੀ ਆ ਜੀ। ਹਫ਼ਤਾ ਕੁ ਪਹਿਲਾਂ ਵੀ ਆਪਣੀ ਐਂਟਰੀ ਜਦੋਂ ਹੋਈ ਸੀ ਐਂਟਰ।
ਭਾਈ ਸਾਹਿਬ, ਇੰਨੀ ਸਮੱਸਿਆ ਇੱਥੇ ਆ ਰਹੀ ਪਈ ਹੈ, ਦੁਕਾਨਦਾਰੀ ਵੀ ਕਹਿ ਲਈਏ ਇਹਨਾਂ ਕਾਰਨਾਂ ਕਰਕੇ ਹੀ ਠੱਪ ਹੋਈ ਪਈ ਹੈ, ਲੋਕੀ ਪਰੇਸ਼ਾਨ ਹੋ ਰਹੇ ਨੇ, ਬਾਰ-ਬਾਰ ਪ੍ਰਸ਼ਾਸਨ ਅੱਗੇ ਅਪੀਲਾਂ ਵੀ ਕੀਤੀਆਂ ਜਾ ਰਹੀਆਂ ਨੇ, ਕਿਹੜੇ ਤਿੱਖੇ ਸ਼ਬਦਾਂ 'ਚ ਪ੍ਰਸ਼ਾਸਨ ਨੂੰ ਜਗਾਉਣਾ ਚਾਹੋਗੇ?
ਤਿੱਖੇ ਸ਼ਬਦ ਇਦਾਂ ਹੀ ਆ ਜੀ। ਦੇਖੋ, ਇੱਕ ਮੰਗ ਪੱਤਰ ਪਾਏ ਸੀ 10 ਦਿਨ ਪਹਿਲਾਂ ਤੁਹਾਡੇ ਮਾਧਿਅਮ ਨਾਲ ਅਸੀਂ, ਤੇ ਇਹਨਾਂ ਨੇ ਇੱਥੋਂ ਹੀ ਮਿੱਟੀ ਪਟਾ ਕੇ ਇੱਥੇ ਪਾ ਦਿੱਤੀ ਸੀ।
ਅੱਛਾ, ਇੱਥੋਂ ਹੀ ਇੱਥੇ ਦੀ ਮਿੱਟੀ ਹੋਈ ਪੱਟ ਕੇ ਇੱਥੇ ਪਵਾਤੀ।
ਇੱਥੋਂ ਹੀ ਮਿੱਟੀ ਪਟਾ ਕੇ ਇੱਥੇ ਪਵਾ ਦਿੱਤੀ ਸੀ, ਠੀਕ ਆ ਜੀ।
ਉਹਦਾ ਕੋਈ ਲੈਵਲ ਨਹੀਂ ਕੀਤਾ, ਕੁਝ ਵੀ ਨਹੀਂ ਕੀਤਾ ਨਾ ਲੈਵਲ।
ਉਹਦੇ ਕੋਈ ਲੈਵਲ ਨਹੀਂ ਕੱਢਿਆ, ਕੋਈ ਕੁਛ ਨਹੀਂ ਕੀਤਾ। ਰਾਤ ਨੂੰ ਗੱਡੀ ਦਾ ਐਕਸੀਡੈਂਟ ਹੋ ਗਿਆ। ਮੀਂਹ ਪੈ ਗਿਆ ਮਾੜਾ ਜਿਹਾ ਤੇ ਉੱਥੋਂ ਬਾਈਕ ਸਲਿੱਪ ਕੀਤੀ, ਪਿੱਛੇ ਗੱਡੀ ਵੱਜੀ ਉਹਦੇ।
ਜਿੱਦਾਂ ਕਿ ਮਤਲਬ ਲੋਕ ਵੀ ਦੱਸ ਰਹੇ ਨੇ ਐਕਸੀਡੈਂਟ ਤਾਂ ਰੋਜ਼ ਹੁੰਦੇ ਨੇ, ਕਿਸੇ ਵੱਡੇ ਹਾਦਸੇ ਦਾ ਇੰਤਜ਼ਾਰ ਕੀਤਾ ਜਾ ਰਿਹਾ, ਜਦ ਤੱਕ ਕੋਈ ਵੱਡਾ ਹਾਦਸਾ ਨਹੀਂ ਵਾਪਰਦਾ ਤਦ ਤੱਕ ਅਸੀਂ ਰੋਡ ਦਾ ਕੁਝ ਕਰਨਾ ਹੀ ਨਹੀਂ।
ਐਕਸੀਡੈਂਟ ਡੇਲੀ। ਉਹੀ ਤਾਂ ਗੱਲ ਹੈ ਜੀ। ਹੁਣ ਜਦੋਂ ਦੇਖੋ ਪਿਛਲੀ ਵਾਰ ਬਿਜਲੀ ਨਹੀਂ ਆਈ ਸੀ ਤੇ ਅਸੀਂ ਰੋਡ ਜਾਮ ਕੀਤਾ ਸੀ, ਤੇ ਹੁਣ ਜਲਦ ਤੋਂ ਜਲਦ ਅਸੀਂ ਰੋਡ ਜਾਮ ਕਰਾਂਗੇ।
ਸੋ ਇਹ ਦੁਕਾਨਦਾਰ ਭਾਈਚਾਰਾ ਤੇ ਲੋਕ ਵੀ ਇੱਥੋਂ ਜਿਹੜੇ ਗੁਜ਼ਰਦੇ ਨੇ ਉਹ ਵੀ ਮੌਜੂਦ ਨੇ, ਤਾਂ ਉਹਨਾਂ ਵੱਲੋਂ ਵੀ ਜਿਹੜੀਆਂ ਕਿ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਹੀ ਪਾਈਆਂ ਜਾ ਰਹੀਆਂ ਨੇ ਕਿ ਰੋਡ ਦੀ ਜਿਹੜੀ ਕਿ ਲੀਪਾ ਪੋਤੀ ਕਰ ਦਿੱਤੀ ਜਾਂਦੀ ਹੈ, ਇੱਕ ਜਗ੍ਹਾ ਦੀ ਮਿੱਟੀ ਪੱਟ ਕੇ ਉਹ ਦੂਸਰੀ ਜਗ੍ਹਾ ਤੇ ਲਾ ਦਿੱਤੀ ਜਾਂਦੀ ਹੈ, ਪਰੰਤੂ ਪੱਕਾ ਹੱਲ ਇਸ ਰੋਡ ਦਾ ਨਹੀਂ ਕੀਤਾ ਜਾ ਰਿਹਾ। ਸੋ ਅਸੀਂ ਵੀ ਕਹਿਣਾ ਚਾਹਾਂਗੇ ਕਿ ਫਾਰਮੈਲਿਟੀਆਂ ਨੇ ਜਿਹੜੀਆਂ ਕਿ ਇਹ ਬੰਦ ਕੀਤੀਆਂ ਜਾਣ ਤੇ ਪੱਕਾ ਹੱਲ ਇਸ ਰੋਡ ਦਾ ਸੋਚਿਆ ਜਾਵੇ, ਤਾਂ ਜੋ ਲੋਕਾਂ ਨੂੰ ਇੱਥੋਂ ਲੰਘਣ ਦੇ ਵਿੱਚ ਕੋਈ ਸਮੱਸਿਆ ਨਾ ਪਾਵੇ। ਕੈਮਰਾਮੈਨ ਮਨਵੀਰ ਮੇਟੀਆਣਾ ਦੇ ਨਾਲ ਮੈਂ aniket sharma, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarPur news ਦੇ ਨਾਲ।
Inspiring innovation, GNA University. Inspiring.